ਕੀ ਬਿੰਦੀ ਜੀ ਇੱਥੇ ਦਿੱਕਤ ਆ ਰਹੀ ਹੈ ਤੁਹਾਨੂੰ ਇਸ ਟਾਈਮ?
ਇਹੀ ਆ ਜੀ, ਪਾਣੀ ਦੀ ਉਹ ਆ ਉਦੋਂ।
ਇੱਥੇ ਦੀ ਬਜ਼ੁਰਗ ਵੀ ਲੰਘਦੇ ਨੇ, ਬੱਚੇ ਵੀ ਲੰਘਦੇ ਨੇ, ਕਿੰਨੀਆਂ ਕੁ ਉਹਨੂੰ ਮੁਸ਼ਕਲ ਹੁੰਦੀ ਹੈ?
ਬਹੁਤ ਆਉਂਦੀ ਹੈ ਜੀ। ਕੱਲ੍ਹ ਨੂੰ ਆ ਮੰਨ ਲਓ ਆ ਪਲਾਟ ਕਿਸੇ ਦਾ, ਇੱਥੇ ਜਗ੍ਹਾ ਇਹਨਾਂ ਨੇ ਪਾ ਲਿਆ, ਕੁਛ ਵੀ ਪਾ ਲਿਆ, ਲੰਘਣਾ ਤਾਂ ਉਰੀਆਂ ਸਭ ਨੇ ਲੰਘਣਾ, ਇਕੱਲੇ ਮੈਂ ਥੋੜ੍ਹੀ ਲੰਘਣਾ।
ਹੂੰ ਕਿਸੇ ਨੂੰ ਕਿਹਾ ਐਮਸੀ ਵਗੈਰਾ ਨੂੰ ਜਾਂ ਹੋਰ ਜਿਹੜੇ ਇੱਥੇ ਸੰਬੰਧਿਤ ਨੇ?
ਐ ਉਹ ਕਢਾ ਕੇ ਲੈਂਦਾ। ਕੱਲ੍ਹ ਕਾਲਾ ਆਇਆ, ਕਾਲੇ ਨੂੰ ਮੈਂ ਜ਼ਰੂਰ ਕਿਹਾ ਵਾ, ਉਹ ਵੀ ਬਸ ਥਾਪੀ ਜੀ ਮਾਰ ਕੇ ਹੋ ਜੂ ਹੋ ਜੂ ਹੋ ਜੂ, ਉੱਥੋਂ ਬਲੋਕ ਆ, ਉੱਥੋਂ ਬਲੋਕ ਆ।
ਹੂੰ ਹੂੰ
ਮੈਂ ਕਿਹਾ ਚੱਲ ਕੋਈ ਨਹੀਂ, ਬਲੋਕ ਆ ਉਹ ਕਰਾ ਲਾ ਵੀਰੇ ਤੂੰ, ਤੇਰੀ ਗੱਲ ਨਾਲ ਵੀ ਸਹਿਮਤ ਆਪਾਂ।
ਹੂੰ ਠੀਕ ਹੈ।
ਮੈਂ ਕਿਹਾ ਗਲੀ ਦਾ ਲੈਵਲ ਇੱਕ ਸਾਰ ਕਰ ਦੇ, ਉੱਧਰੋਂ ਉੱਚਾ, ਜਿਨ੍ਹਾਂ ਦੇ ਉਰੇ ਆਪਦੇ ਨੇ ਉਹ ਵਿਚਾਰੇ ਰੋਜ਼ ਸਵੇਰੇ ਉੱਠਦੇ, ਉਹਨਾਂ ਨੂੰ ਪਾਣੀ ਮੱਥੇ ਲੱਗਦਾ ਆ, ਫਿਰ ਸੜਕ 'ਤੇ ਹੀ ਬਹਿ ਜਾਂਗੇ, ਹੋਰ ਕੀ ਆ।
ਹੂੰ ਹਾਂਜੀ।
ਠੀਕ ਨਹੀਂ ਜੀ?
ਆ ਰਹੀ ਹੈ ਤੁਹਾਨੂੰ ਇੱਥੇ ਕੀ ਪਾਣੀ, ਕੀ ਉਹ ਪਾਣੀ ਹੋ ਰਿਹਾ?
ਬਸ ਸਾਨੂੰ ਪਾਣੀ ਦੀ ਦਿੱਕਤ ਆ ਵੀਰ। ਪਾਣੀ ਤਾਂ ਸਾਡੇ ਅੰਦਰਾਂ 'ਚ ਵੜਦਾ ਵਾ, ਹੁਣ ਘਰਾਂ 'ਚ ਪਾਣੀ ਇੱਟਾਂ ਲੱਗ ਲਾ ਕੇ ਲੰਘਦੇ ਆ ਅਸੀਂ।
ਇਹ ਸੀਵਰੇਜ ਦਾ ਪਾਣੀ ਆ?
ਸੀਵਰੇਜ ਦਾ ਹੀ ਪਾਣੀ ਆ,
ਹਾਂਜੀ ਹਾਂਜੀ, ਸੀਵਰੇਜ ਦਾ ਪਾਣੀ ਹੈ ਜੀ।
ਅੱਛਾ, ਕਿ ਕਿ- ਕਿੰਨੀ ਕਿੰਨੀ ਕੁ ਦੇਰ ਤੋਂ ਬੰਦ ਹੈ ਇਹ?
ਫਿਰ ਪੀਣੇ ਵਾਲਾ ਵੀ ਤਾਂ ਗੰਦਾ ਹੀ ਹੁੰਦਾ ਹੋਣਾ। ਵੀ ਤਿੰਨ ਚਾਰ ਮਹੀਨੇ ਹੋ ਗਏ,
ਉਹ ਹੋ ਗਿਆ ਜੀ, ਖਾਸਾ ਸਮਾਂ ਹੋ ਗਿਆ।
ਤੁਸੀਂ ਗਏ
ਛੇ ਕੁ ਮਹੀਨਿਆਂ ਤੋਂ ਹੈਗਾ ਇਹ।
ਚਾਰ ਮਹੀਨੇ।
ਗਏ ਹੋ ਕਿਸੇ ਐਮਸੀ ਕੋਲੇ ਜਾਂ ਕਿਸੇ ਕਮੇਟੀ ਵਾਲੇ ਕੋਲੇ?
ਬਸ ਇਹਨਾਂ ਉਹਨੂੰ ਕਿਹਾ ਸੀ ਝਾੜੂ ਵਾਲਿਆਂ ਨੂੰ, ਉਹ ਕਹਿੰਦਾ ਇਕੱਠੇ ਹੋ ਕੇ ਆਓ। ਇਕੱਠਾ ਮਹੱਲਾ ਜਾਂਦਾ ਹੀ ਨਹੀਂਗਾ।
ਜੀ।
ਹਾਂ, ਕਿਹਨੂੰ ਇਕੱਠੇ ਕਰੀਏ?
ਮ ਮੈਂ ਲੋਕਾਂ
ਕਾਲਾ ਆਇਆ ਸੀ ਕੱਲ ਭਾਈ, ਉਹ ਵੀ ਦੇਖ ਕੇ ਮੁੜ ਗਿਆ, ਕਹਿੰਦਾ ਕਰਾ ਦਿੰਦੇ ਆ, ਕਰਾ ਕਰਾ ਕੇ ਕਹੀ ਜਾਂਦੇ ਨੇ।
ਟੈਂਕਰ ਜਿਹਾ ਕਢਾ ਕੇ ਲੈ ਜਾਂਦੇ ਆ ਜੀ।
ਬਸ ਟੈਂਕਰ ਆਉਂਦਾ ਨਹੀਂ ਮਰਜ਼ੀ ਨਾਲ।
ਤੇ ਉਹਦੇ ਤਾਂ ਜ਼ਿਆਦਾ ਖਰਚਾ ਆ ਰਿਹਾ ਹੋਊਗਾ ਪਾਣੀ ਕੱਢਣ ਤੇ।
ਹਾਂਜੀ ਹਾਂਜੀ।
ਹੁਣ ਅਸੀਂ ਲੈਂਟਰ ਪਾਇਆ, ਸਾਰਾ ਦੁਨੀਆ ਤਮਾਸ਼ਾ ਦੇ ਦੇ, ਇਹੋ ਜਿਹੇ ਪਾਣੀ 'ਚ ਅਸੀਂ ਰੇਤਾ ਸਟਾਇਆ,
ਹੂੰ
ਰੇਤਾ ਸਟਾਇਆ, ਸਾਰਾ ਸਮਾਨ ਅਸੀਂ ਪਾਣੀ 'ਚ ਸਟਾ ਕੇ ਫਿਰ ਲੈਂਟਰ ਪਾਇਆ।
ਪਾਣੀ 'ਚ ਸਟਾ ਕੇ ਅਸੀਂ ਲੈਂਟਰ ਪਾਇਆ ਵੀਰ।
ਠੀਕ ਹੈ।
ਬਹੁਤ ਔਖਾ ਸਾਡਾ ਇੰਨਾ ਜਲੂਸ।
ਮੇਰਾ ਨਾਮ ਗੀਤਾ,
ਕਿਹੜੇ ਮਹੱਲੇ 'ਚ ਰਹਿ ਰਹੇ ਹੋ?
ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ ਛੇ।
ਕੀ ਦਿੱਕਤ ਆ ਰਹੀ ਹੈ ਇੱਥੇ ਲੋਕਾਂ ਨੂੰ?
ਇੱਥੇ ਸਰ ਪਾਣੀ ਦੀ ਸਮੱਸਿਆ ਬਹੁਤ ਆ।
ਜੀ
ਇਸ ਛੇ ਮਹੀਨੇ ਹੋ ਗਏ, ਪਿਛਲੇ ਦਸੰਬਰ ਦੇ ਵਿੱਚ ਗਲੀ ਬਣੀ ਸੀਗੀ, ਤਿੰਨ ਕੁ ਮਹੀਨੇ ਗਲੀ ਸੈੱਟ ਰਹੀ ਆ, ਉਸ ਤੋਂ ਬਾਅਦ ਇਹੀ ਸਮੱਸਿਆ ਆਉਣ ਲੱਗੀ ਆ।
ਜੀ।
ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕੀ ਇਹਦਾ ਪਾਣੀ ਦੀ ਸਮੈਲ, ਕੋਈ ਬਿਮਾਰੀ ਦਾ ਇਹਦਾ ਕੌਣ ਜ਼ਿੰਮੇਵਾਰ ਆ?
ਨਹੀਂ, ਪਾਣੀ ਸਮੈਲ ਆ ਰਹੀ ਹੈ ਇੱਥੇ, ਬਿਮਾਰੀਆਂ।
ਕੋਈ ਵੀ ਨਹੀਂ।
ਤੁਸੀਂ ਕਿਸੇ ਨੂੰ ਕਿਹਾ, ਅਪਰੋਚ ਕੀਤੀ ਐਮਸੀ ਵਗੈਰਾ
ਅਪਰੋਚ ਕੀਤੀ ਆ, ਆ ਜਾਂਦੇ ਨੇ, ਗੇੜਾ ਕੱਢ ਕੇ ਚਲੇ ਜਾਂਦੇ। ਤੁਸੀਂ ਇਕੱਠ ਕਰੋ, ਇਕੱਠ ਕਰਕੇ ਆਓ। ਅਸੀਂ ਦੱਸੋ ਕਿੱਥੇ ਜਾਈਏ? ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ।
ਵਿੱਚ? ਨਗਰ ਦੇ ਲੋਕ ਸੀਵਰੇਜ ਦੀ ਸਮੱਸਿਆ ਕਰਕੇ ਸੜਕਾਂ ਤੇ ਬੈਠਣ ਨੂੰ ਤਿਆਰ ਨੇ। ਕੀ ਕਾਰਨ ਹੈ, ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੁੰਦੀ?
ਗੱਲ ਇਹ ਹੈ ਜੀ, ਇੱਕ ਤਾਂ ਕੁਛ ਲੋਕਾਂ ਦਾ ਅ, ਸਮਝ ਲਓ ਵੀ ਏਕਾ ਨਹੀਂ ਹੈਗਾ ਜਾਂ ਲੋਕ ਲੜਨਾ ਨਹੀਂ ਚਾਹੁੰਦੇ। ਗੰਦ 'ਚ ਰਹਿਣਾ ਤਾਂ ਲੋਕ ਪਸੰਦ ਕਰਦੇ ਨੇ ਵੀ ਅਸੀਂ ਗੰਦ 'ਚ ਰਹੀਏ। ਇਹ ਲੀਡਰਾਂ ਦੇ ਲੋਟ ਆਇਆ ਹੋਇਆ। ਦੂਸਰੀ ਗੱਲ, ਸਵਾਲ ਇੱਥੇ ਇਹ ਹੈ ਵੀ ਮੈਂ ਉਹ ਬੋਰਡ ਪੜ੍ਹ ਰਿਹਾ ਸੀਗਾ ਬਈ ਇੱਥੇ ਮੇਰੇ ਖਿਆਲ ਜਾਦੂ ਜਾਦੂ ਦਾ ਏਰੀਆ ਇਹ, ਆਜ਼ਾਦ ਜਸਦੀਪ ਸਿੰਘ, ਹਾਂ, ਔਰ ਜਿਹੜੇ ਐਮ ਐਲ ਏ ਦੀ ਚੋਣ ਲੜ ਚੁੱਕੇ ਨੇ ਔਰ ਇੱਥੇ ਅ, ਹਲਕੇ ਦੇ ਇੰਚਾਰਜ ਨੇ, ਉਹਨਾਂ ਦਾ ਆਪਣਾ ਵਾਰਡ ਹੀ ਬਿਲਕੁਲ ਦੇਖੋ ਕਿਸ ਤਰ੍ਹਾਂ ਗੰਦ ਪਿਆ ਹੋਇਆ।
ਹਾਂਜੀ ਹਾਂ, ਜਸਦੀਪ ਕੌਰ ਉਹਨਾਂ ਦੀ ਵਾਈਫ ਐਮਸੀ।
ਮੇਰੇ ਖਿਆਲ 'ਚ ਆਹ ਤਿੰਨ ਕੁ ਮਹੀਨੇ ਪਹਿਲਾਂ ਸੜਕ ਬਣੀ ਹੈ। ਦੂਸਰਾ ਸਵਾਲ, ਸਾਬਕਾ ਜਿਹੜਾ ਮੰਤਰੀ ਰਿਹਾ ਇੱਥੇ ਗੁਰਕੀਰਤ ਸਿੰਘ ਕੋਟਲੀ, ਉਹਨਾਂ ਦਾ ਇੱਕ ਮੈਂ ਇਸ਼ਤਿਹਾਰ ਪੜ੍ਹਿਆ ਸੀ ਵੀ ਖੰਨੇ ਸ਼ਹਿਰ 'ਤੇ ਅਸੀਂ ਤਿੰਨ ਸੌ ਕਰੋੜ ਰੁਪਇਆ ਖਰਚਤਾ, ਜਿਹਦੇ ਵਿੱਚ ਸੌ ਕਰੋੜ ਮੇਰੇ ਖਿਆਲ ਦੇ ਵਿੱਚ ਸੀਵਰੇਜ 'ਤੇ ਸੀ। ਹੁਣ ਤੁਸੀਂ ਕਿਸੇ ਮੁਹੱਲੇ ਖੰਨੇ ਦੇ ਗਲੀ ਚਲੇ ਜਾਓ, ਕਿਤੇ ਮਰਜ਼ੀ ਚਲੇ ਜਾਓ, ਆਹੀ ਹਾਲ ਆ, ਸੀਵਰੇਜ ਕਿਤੇ ਨਹੀਂ ਚੱਲਦਾ।
ਹੁਣ ਮੌਜੂਦਾ ਸਰਕਾਰ ਆ ਜਿਹੜੀ ਝਾੜੂ ਵਾਲੀ, ਉਹਦਾ ਤਾਂ ਇਹ ਧਿਆਨ ਹੀ ਨਹੀਂ ਹੈਗਾ। ਉਹਨਾਂ ਦਾ ਤਾਂ ਕੰਮ ਲੁੱਟਣ ਤੇ ਲੱਗੇ ਹੋਏ ਨੇ। ਉਹ ਕਦੇ ਕਚਹਿਰੀਆਂ 'ਚ, ਕਦੇ ਥਾਣਿਆਂ 'ਚ, ਕਦੇ ਨਗਰ ਕੌਂਸਲਾਂ 'ਚ, ਕਦੇ ਕਿਤੇ ਪਰਚਾ ਕਰਾਤਾ। ਮਤਲਬ ਓਵਰਆਲ ਲੋਕਾਂ ਨਾਲ ਧੋਖਾ ਹੋਇਆ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਇੱਕ ਐਮਸੀ ਹੁੰਦੇ ਹੋਏ ਆਪਣੇ ਵਾਰਡ ਦਾ ਪੂਰੀ ਤਰ੍ਹਾਂ ਸਾਫ਼ ਸਫਾਈ ਨਹੀਂ ਕਰਵਾ ਸਕਦਾ ਤੇ ਤਰੱਕੀ ਨਹੀਂ ਕਰ ਸਕਦਾ ਜਾਂ ਵਾਰਡ ਨੂੰ ਸਹੂਲਤਾਂ ਨਹੀਂ ਦੇ ਸਕਦਾ, ਉਹ ਹਲਕੇ ਨੂੰ ਦੇ ਸਕਦਾ ਸੀ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਦੇ ਸਕਦਾ ਜੀ। ਮੈਂ ਤਾਂ ਇਹ ਹੈਰਾਨ ਆ ਗਿਆ ਇੱਥੇ ਦੇਖ ਕੇ ਵੀ ਇਹ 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 ਤਾਂ ਮੁਹੱਲਾ ਬਹੁਤ ਵਧੀਆ ਹੋਣਾ ਚਾਹੀਦਾ ਸੀਗਾ। ਹੁਣ ਗੱਲ ਇਹ ਇੱਥੇ ਖੜੀ ਆ ਵੀ ਗੁਰਕੀਰਤ ਸਿੰਘ ਕੋਟਲੀ ਦੱਸੇ ਵੀ ਜਿਹੜਾ ਤਿੰਨ ਸੌ ਕਰੋੜ ਰੁਪਈਆ ਉਹ ਕਿੱਥੇ ਹੈ, ਖੰਨੇ ਦੇ ਕਿਹੜੇ ਏਰੀਏ 'ਚ ਲੱਗਿਆ? ਜਿਹੜਾ ਸੌ ਕਰੋੜ ਸੀਵਰੇਜ ਵਾਸਤੇ ਆਇਆ ਸੀ ਉਹ ਕਿੱਥੇ ਹੈ? ਤੇ ਜਿਹੜਾ ਮੌਜੂਦਾ ਸ- ਵਿਧਾਇਕ ਆ ਸੌਂਦ, ਉਹ ਦੱਸੇ ਵੀ ਉਹਨੇ ਇਨਕੁਆਇਰੀ ਕਿਉਂ ਨਹੀਂ ਕਰਵਾਈ? ਇਹ ਚਾਰ ਮਹੀਨੇ ਪਹਿਲਾਂ ਸੜਕ ਬਣੀ ਹੈ, ਹੁਣ ਸੀਵਰੇਜ ਦਾ ਪਾਣੀ ਉਸ ਤਰ੍ਹਾਂ ਖੜਾ, ਕਿੱਥੋਂ ਕਿੱਥੋਂ ਬਲੋਕੇਜ ਹੋਈ ਹੋਈ ਆ। ਇਸ ਲਈ ਇਹ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਖੰਨੇ ਦਿਆਂ ਨੂੰ, ਹੁਣ ਇਕੱਲੇ ਇਕੱਲੇ ਵਾਰਡ ਦੇ ਵਿੱਚ ਜਾਵਾਂਗੇ, ਹਰ ਵਾਰਡ ਦੇ ਵਿੱਚ ਆਹੀ ਹਾਲ ਹੈ। ਇਹ ਵੱਡਾ ਘੁਟਾਲਾ ਕਾਂਗਰਸ ਨੇ ਕੀਤਾ, ਅਕਾਲੀ ਨੇ ਕੀਤਾ ਤੇ ਝਾੜੂ ਵਾਲੇ ਤੇ ਪਰਦਾ ਪਾ ਰਹੇ ਨੇ। ਇਹਨਾਂ ਨੂੰ ਹੁਣ ਇਕੱਲੇ ਇਕੱਲੇ ਵਾਰਡ ਦੇ ਵਿੱਚ ਲੋਕਾਂ ਦੇ ਸਾਹਮਣੇ ਨੰਗੇ ਕਰਾਂਗੇ। ਲੋਕਾਂ ਨੂੰ ਕਹਾਂਗੇ ਭਰਾਵੋ ਵੀ ਜਾਂ ਤਾਂ ਤੁਸੀਂ ਮੰਨ ਲਓ ਵੀ ਅਸੀਂ ਗੰਦ 'ਚ ਹੀ ਰਹਿਣਾ, ਜਾਂ ਇਹਨਾਂ ਤਿੰਨਾਂ ਚਾਰਾਂ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡ ਦਿਓ। ਜੇ ਤੁਸੀਂ ਆਪਣੇ ਤੇ ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰਨਾ ਚਾਹੁੰਦੇ ਹੋ, ਤੁਹਾਨੂੰ ਇਹਨਾਂ ਤਿੰਨਾਂ ਪਾਰਟੀਆਂ ਦਾ ਖਹਿੜਾ ਛੱਡ ਕੇ ਕੋਈ ਨਵਾਂ ਬਦਲ ਇੱਥੇ ਦੇਣਾ ਪੈਣਾ, ਜਿਹੜਾ ਬੰਦਾ ਵਿਕਾਸ ਦੀ ਗੱਲ ਕਰੇ, ਲੁੱਟਣ ਦੀ ਗੱਲ ਨਾ ਕਰੇ। ਜੀ ਅਸੀਂ ਖੰਨੇ 'ਚ ਹੋਰ ਵੀ ਏਰੀਏ ਨੇ, ਉਹ ਸਾਰੇ ਲੋਕ ਤਿਆਰ ਨੇ। ਇਹਨਾਂ ਦਾ ਜੇ ਇੱਥੋਂ ਵੀਹ ਬੰਦੇ ਵੀ ਆਉਂਦੇ ਨੇ, ਪੰਜਾਹ ਬੰਦੇ ਅਸੀਂ ਹੋਰ ਵਾਰਡਾਂ ਦੇ ਵਿੱਚੋਂ ਲਿਆ ਕੇ ਨਗਰ ਕੌਂਸਲ ਦਾ ਪਿੱਟ ਸਿਆਪਾ ਕਰਾਂਗੇ, ਗੁਰਕੀਰਤ ਦਾ ਪਿੱਟ ਸਿਆਪਾ ਕਰਾਂਗੇ, ਸੌਂ ਦਾ ਪਿੱਟ ਸਿਆਪਾ ਕਰਾਂਗੇ ਵੀ ਸਾਨੂੰ ਦੱਸਣ ਵੀ ਕਰੋੜਾਂ ਰੁਪਈਏ ਤੁਸੀਂ ਆਪਣੇ ਮਹਿਲ ਪਾ ਲਏ, ਇਹਨਾਂ ਗਰੀਬਾਂ ਦੇ ਲੰਘਣ ਵਾਸਤੇ ਕੋਈ ਗਲੀ ਜਾਂ ਪ- ਨਾਲੀ ਵੀ ਨਹੀਂ ਛੱਡੀ। ਸੋ ਬਿਲਕੁਲ ਇੱਥੇ ਵੱਡਾ ਧਰਨਾ ਪ੍ਰਦਰਸ਼ਨ ਜ਼ਰੂਰ ਕਰਾਂਗੇ।